ਪਵਿੱਤਰ ਕੀਤਾ ਤੇ ਮੈਂ ਤੁਹਾਨੂੰ ਆਪਣੀ ਪਵਿੱਤਰ ਪਰਜਾ ਬਣਾਇਆ, ਹਨਾ? ਪ੍ਰਭੂ ਕਹਿੰਦਾ, ਮੈਂ ਤੁਹਾਨੂੰ ਇਹਨਾਂ ਦੇ ਵਿੱਚੋਂ ਕੱਢ ਲਿਆਂਦਾ ਹੈ। ਗਲਾਤੀਆਂ 4 ਦੀ 7 ਚ ਪ੍ਰਭੂ ਭਲਾ ਕੀ ਕਹਿੰਦਾ? ਕਹਿੰਦਾ, ਤੁਸੀਂ ਕਿੱਕਣ, ਕਹਿੰਦਾ, ਤੁਸੀਂ ਫਿਰ ਉਹ ਨਿਕੰਮੀਆਂ ਮੂਲ ਗੱਲਾਂ ਦੇ ਵੱਲ ਚਲੇ ਜਾਂਦੇ, ਹਨਾ? ਪ੍ਰਭੂ ਆਂਹਦਾ, ਕਿੱਦਾਂ ਤੁਸੀਂ ਚਲ ਜਾਂਦੇ ਹੋ? ਮੈਨੂੰ ਤਾਂ ਕਹਿੰਦਾ ਇਸ ਗੱਲ ਦੀ ਨਹੀਂ ਅਜੇ ਤੱਕ ਸਮਝ ਲੱਗੀ। ਮੈਨੂੰ ਤਾਂ ਕਹਿੰਦਾ ਅਜੇ ਤੱਕ ਇਹ ਸਮਝ ਨਹੀਂ ਲੱਗੀ ਕਿ ਤੁਸੀਂ ਪਤਾ ਨਹੀਂ ਕਿੱਦਾਂ ਕਿੱਦਾਂ ਕਹਿੰਦਾ ਫੇਰ ਤੁਸੀਂ ਉੱਧਰ ਹੀ ਚਲੇ ਜਾਂਦੇ ਹੋ, ਉਹਨਾਂ ਗੱਲਾਂ ਦੇ ਵੱਲ ਫੇਰ ਮੁੜ ਆਉਂਦੇ ਹੋ ਜਿੱਧਰੋਂ ਪ੍ਰਭੂ ਨੇ ਤੁਹਾਨੂੰ ਕੱਢ ਲਿਆਂਦਾ। ਇਸਰਾਈਲੀਆਂ ਨੂੰ ਪ੍ਰਭੂ ਨੇ ਜਦੋਂ ਉਹਨਾਂ ਨੂੰ ਗੁਲਾਮੀ ਦੇ ਵਿੱਚੋਂ ਕੱਢ ਕੇ ਲਿਆਂਦਾ ਨਾ, ਤੇ ਪ੍ਰਭੂ ਜੀ ਨੇ ਇੱਕ ਉਹਨਾਂ ਨੂੰ ਵਚਨ ਦਿੱਤਾ ਕਿ ਤੁਸੀਂ ਕਦੇ ਨਾ ਭੁੱਲਣਾ ਤੇ ਸਦਾ ਚੇਤੇ ਰੱਖਣਾ ਕਿ ਤੁਸੀਂ ਮਿਸਰ ਦੇ ਵਿੱਚ ਗੁਲਾਮ ਸੀ। ਇਹ ਕਹਿੰਦਾ, ਤੁਸੀਂ ਚੇਤੇ ਰੱਖਿਓ ਕਿ ਪਹਿਲੇ ਤੁਸੀਂ ਗੁਲਾਮ ਸੀ। ਇਸ ਗੱਲ ਨੂੰ ਚੇਤੇ ਰੱਖਿਓ ਕਿ ਪਹਿਲੇ ਤੁਸੀਂ ਭੂਤਾਂ ਦੇ ਸਤਾਏ ਹੋਏ ਸੀ। ਇਸ ਗੱਲ ਦਾ ਪ੍ਰਭੂ ਜੀ ਕਹਿੰਦੇ ਨੇ, ਚੇਤਾ ਰੱਖੋ ਕਿ ਪਹਿਲੇ ਤੁਸੀਂ ਬਿਮਾਰ ਬਿਮਾਰ ਆਏ ਸੀ ਮੇਰੇ ਕੋਲ, ਦੁਖੀ ਮੇਰੇ ਕੋਲ ਆਏ ਸੀ, ਪਰੇਸ਼ਾਨੀਆਂ ਨੂੰ ਮੇਰੇ ਕੋਲ ਲੈ ਕੇ ਆਏ ਸੀ, ਤਰ੍ਹਾਂ ਤਰ੍ਹਾਂ ਦੀਆਂ ਪਰੇਸ਼ਾਨੀਆਂ ਮੇਰੇ ਕੋਲ ਤੁਸੀਂ ਲੈ ਕੇ ਆਏ ਸੀ, ਤੇ ਮੈਂ ਹੀ ਤੁਹਾਨੂੰ ਚੰਗਿਆਂ ਕੀਤਾ ਤੇ ਮੈਂ ਹੀ ਤੁਹਾਨੂੰ ਪਵਿੱਤਰ ਕਰਕੇ ਤੇ ਆਪਣੀ ਪਵਿੱਤਰ ਪਰਜਾ ਬਣਾ ਲਿਆ ਆ। ਪ੍ਰਭੂ ਤਾਈਏ ਤੇ ਕਹਿੰਦਾ, ਤੁਸੀਂ ਕੀ ਕਰੋ, ਇਹਨਾਂ ਦੇ ਵਿੱਚੋਂ ਨਿਕਲੋ। ਮੈਂ ਕਹਿੰਦਾ ਤਦ ਤੁਹਾਨੂੰ ਇਹਨਾਂ ਦੇ ਵਿੱਚੋਂ ਨਿਕਲਣ ਨੂੰ ਕਹਿੰਦਾ ਹਾਂ, ਕਿਤੇ ਇਹਨਾਂ ਦੇ ਪਾਪਾਂ ਦੇ ਤੁਸੀਂ ਭਾਗੀ ਨਾ ਬਣ ਜਾਇਓ। ਤੁਸੀਂ ਇਹਨਾਂ ਦੇ ਨਾਲ ਰਲ ਕੇ ਕਿਤੇ ਬੁੱਤ ਪ੍ਰਸਤੀ ਨਾ ਕਰਨ ਲੱਗ ਪਿਓ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਇੱਕ ਇੱਕ ਵਚਨ ਜਿਹੜਾ ਹੈ ਨਾ, ਇਹ ਪ੍ਰਭੂ ਜੀ ਦਾ ਸਾਨੂੰ ਇਹ ਗੱਲ ਸਿਖਾਉਂਦਾ ਕਿ ਵੇਖੋ, ਕਿਤੇ ਤੁਸੀਂ ਪਾਪਾਂ ਦੇ ਭਾਗੀ ਨਾ ਇਹਨਾਂ ਦੇ ਨਾਲ ਲੱਗ ਕੇ, ਜਿੱਦਾਂ ਆਪਾਂ ਕਹਿੰਦੇ ਆ ਨਾ, ਆਪ ਤੇ ਡੁੱਬੀ ਨਾਲ ਮੈਨੂੰ ਵੀ ਲੈ ਕੇ ਡੁੱਬੀ। ਉਹ ਇਹਨਾਂ ਨੇ ਤੇ ਡੁੱਬਣਾ ਹੀ ਆ, ਜਿਹੜੇ ਨਹੀਂ ਅੱਜ ਮੰਨ ਰਹੇ, ਜਿਹੜੇ ਨਹੀਂ ਪ੍ਰਭੂ ਦਾ ਕਲਾਮ ਮੰਨ ਰਹੇ, ਜਿਹੜੇ ਨਹੀਂ ਪ੍ਰਭੂ ਦੇ ਕੋਲ ਆ ਰਹੇ, ਇਹਨਾਂ ਤੇ ਮਰਨਾ ਹੀ ਮਰਨਾ। ਪਰ ਪ੍ਰਭੂ ਜੀ ਕਹਿੰਦੇ ਨੇ ਕਿ ਤੁਸੀਂ ਇਹਨਾਂ ਦੇ ਵਿੱਚੋਂ ਨਿਕਲ ਆਓ।
ਇਹ ਕਹਿੰਦਾ ਇਹ ਕੱਬੀ ਪੀੜ੍ਹੀ ਆ, ਇਹ ਕੱਬੀ ਪੀੜ੍ਹੀ ਤੋਂ ਤੁਸੀਂ ਬਚ ਜਾਓ, ਇਸ ਕੱਬੀ ਪੀੜ੍ਹੀ ਤੋਂ ਬਚੋ। ਇਹ ਰਸੂਲਾਂ ਦੇ ਕਰਤੱਬ ਦੇ ਵਿੱਚ ਲਿਖਿਆ ਕਿ ਕੱਬੀ ਪੀੜ੍ਹੀ ਤੋਂ ਤੁਸੀਂ ਬਚ ਕੇ ਹੀ ਰਹੋ। ਇੱਥੇ ਗਲਤੀਆਂ 4 ਬਾਬ, ਇੱਥੇ ਕੀ ਲਿਖਿਆ?
ਪਰ ਹੁਣ ਜੋ ਤੁਸੀਂ ਪਰਮੇਸ਼ਰ ਨੂੰ ਜਾਣ ਗਏ ਹੋ,
ਮੁੜ ਤੁਸੀਂ ਹੁਣ ਪਰਮੇਸ਼ਵਰ ਨੂੰ ਜਾਣ ਗਏ ਹੋ, ਸਿਗੋ ਹੁਣ ਪਰਮੇਸ਼ਵਰ ਨੇ ਤੁਹਾਨੂੰ ਵੀ ਜਾਣ ਲਿਆ ਹੈ।
ਸਗੋਂ ਪਰਮੇਸ਼ਰ ਨੇ ਤੁਹਾਨੂੰ ਜਾਣ ਲਿਆ, ਤਾਂ ਕਿੱਕਰ ਤੁਸੀਂ ਫੇਰ ਉਹਨਾਂ
ਕਿੱਕਣ ਤੁਸੀਂ ਮੁੜ ਨਿਰਬਲ ਅਤੇ ਨਕਮੀਆਂ ਅਮੋਲ ਗੱਲਾਂ, ਉਹ ਗੱਲਾਂ ਦੇ ਵੱਲ ਮੁੜ ਜਾਂਦੇ ਹੋ ਜਿਨ੍ਹਾਂ ਗੱਲਾਂ ਦਾ ਕੋਈ ਫਾਇਦਾ ਫੂਦਾ ਨਹੀਂ ਆ,
ਨਿਰਬਲ ਅਤੇ ਨਿਕੰਮੀਆਂ ਅਤੇ ਨਿਕੰਮੀਆਂ ਅਮੂਲ ਗੱਲਾਂ ਦੇ ਵੱਲ ਮੁੜ ਜਾਂਦੇ ਹੋ, ਜਿਨ੍ਹਾਂ ਦੇ ਬੰਧਨ ਵਿੱਚ ਤੁਸੀਂ ਨਵੇਂ ਸਿਰਿਓਂ ਆਉਣਾ ਚਾਹੁੰਦੇ ਹੋ।
ਜਿਨ੍ਹਾਂ ਦੇ ਬੰਧਨਾਂ ਦੇ ਵਿੱਚ ਨਵੇਂ ਸਿਰਿਓਂ ਫੇਰ ਉਹਨਾਂ ਹੀ ਬੰਧਨਾਂ ਦੇ ਵਿੱਚ ਆਉਣਾ ਚਾਹੁੰਦੇ। ਬਹੁਤ ਸਾਰੇ ਖੁਦਾ ਦੇ ਭਵਨ ਦੇ ਵਿੱਚ ਆਉਂਦੇ ਨੇ, ਯਿਸੂ ਮਸੀਹ ਚੰਗਿਆਈ ਦਿੰਦਾ, ਯਿਸੂ ਮਸੀਹ ਉਹਨਾਂ ਨੂੰ ਚਮਤਕਾਰ ਕਰ ਕਰਕੇ ਵਿਖਾਉਂਦਾ ਤੇ ਉਹ ਫੇਰ ਵਾਪਸ ਮੁੜ ਜਾਂਦੇ ਨੇ। ਤਾਂਹੀਏ ਤੇ ਪ੍ਰਭੂ ਉਹਨਾਂ ਲਈ ਕਹਿੰਦੇ ਨੇ, ਪ੍ਰਭੂ ਜੀ ਉਹਨਾਂ ਲਈ ਕਹਿੰਦਾ, ਤੁਹਾਡੇ ਲਈ ਨਹੀਂ। ਕਹਿੰਦੇ ਨੇ ਭਾਵੇਂ ਉਹਨਾਂ ਨੇ ਮੈਨੂੰ ਜਾਣ ਲਿਆ, ਭਾਵੇਂ ਉਹਨਾਂ ਨੇ ਮੈਨੂੰ ਜਾਣ ਲਿਆ, ਪਰ ਫਿਰ ਵੀ ਮੇਰੇ ਯੋਗ ਉਹਨਾਂ ਨੇ ਵਡਿਆਈ ਮੇਰੀ ਨਾ ਕੀਤੀ, ਪਰ ਉਹ ਆਪਣੀਆਂ ਹੀ ਸੋਚਾਂ ਦੇ ਵਿੱਚ ਨਿਕੰਮੇ ਬਣ ਗਏ। ਉਹ ਆਪਣੀਆਂ ਸੋਚਾਂ ਦੇ ਵਿੱਚ ਕੀ ਬਣ ਗਏ ਨੇ? ਨਿਕੰਮੇ, ਹਨਾ? ਤੇ ਪ੍ਰਭੂ ਕਹਿੰਦਾ ਤੁਸੀਂ ਉਹਨਾਂ ਦੇ ਵਿੱਚ ਵੜਿਓ, ਤੁਸੀਂ ਹੁਣ ਉਹਨਾਂ ਦੇ ਵਿੱਚੋਂ ਨਿਕਲ ਆਓ। ਕਿਤੇ ਉਹਨਾਂ ਵਾਲੀਆਂ ਜਿਵੇਂ ਉਹ ਢੀਠ ਨੇ, ਜਿਵੇਂ ਉਹ ਅਨਵਿਸ਼ਵਾਸੀ ਨੇ, ਜਿਵੇਂ ਉਹ ਬੁੱਧਵਾਰ ਨੂੰ ਮੰਨਦੇ ਨੇ, ਜਿਵੇਂ ਉਹ ਵੀਰਵਾਰ ਨੂੰ ਮੰਨਦੇ ਨੇ, ਜਿਵੇਂ ਉਹ ਮੰਗਲਵਾਰ ਨੂੰ ਮੰਨਦੇ ਨੇ, ਕਿਤੇ ਉਹਨਾਂ ਦੀਆਂ ਆਦਤਾਂ ਤੁਹਾਡੇ ਵਿੱਚ ਨਾ ਆ ਜਾਣ। ਤੁਸੀਂ ਕੀ ਕਰੋ? ਇਹਨਾਂ ਦੇ ਵਿੱਚੋਂ ਨਿਕਲ ਆਓ। ਉਹ ਪ੍ਰਭੂ ਨਿਕਲਣ ਨੂੰ ਕਹਿੰਦਾ ਹੈ। ਪ੍ਰਭੂ ਜੀ ਤੁਹਾਨੂੰ ਬਚਾਉਣ ਦੇ ਚੱਕਰ 'ਚ ਆ। ਪ੍ਰਭੂ ਤੁਹਾਨੂੰ ਮਾਰਨਾ ਨਹੀਂ ਚਾਹੁੰਦਾ, ਪ੍ਰਭੂ ਤੁਹਾਨੂੰ ਨਰਕ 'ਚ ਨਹੀਂ ਚਾਹੁੰਦਾ ਕਿ ਮੇਰਾ ਪੁੱਤਰ ਮੇਰੀ ਧੀ ਨਰਕ ਦੇ ਵਿੱਚ ਚਲੀ ਜਾਏ। ਔਰ ਮੈਂ ਇੱਕ ਗੱਲ ਹੋਰ ਦੱਸਣਾ, ਪ੍ਰਭੂ ਤੁਹਾਨੂੰ ਦੁਖੀ ਨਹੀਂ ਦੇਖਣਾ ਚਾਹੁੰਦਾ। ਪ੍ਰਭੂ ਕਦੇ ਨਹੀਂ ਚਾਹੁੰਦਾ ਕਿ ਮੇਰੀ ਧੀ ਦੀਆਂ ਅੱਖਾਂ ਦੇ ਵਿੱਚ ਹੰਝੂ ਹੋਣ। ਪ੍ਰਭੂ ਤੇ ਤੁਹਾਨੂੰ ਖੂਬਸੂਰਤ ਦੇਖਣਾ ਚਾਹੁੰਦਾ, ਹੱਸਦਿਆਂ ਦੇਖਣਾ ਚਾਹੁੰਦਾ। ਇੱਕ ਬਾਪ ਜਿਵੇਂ ਆਪਾਂ ਆਪਣੇ ਬੱਚਿਆਂ ਨੂੰ ਖੁਸ਼ ਦੇਖਣਾ ਚਾਹੁੰਦੇ ਹਾਂ ਔਰ ਉਹਨਾਂ ਦੀ ਖੁਸ਼ੀ ਦੇ ਲਈ ਅਸੀਂ ਕਈ ਹੱਦ ਟੱਪ ਜਾਂਦੇ ਹਾਂ।
ਹੱਦਾਂ ਪਾਰ ਕਰ ਜਾਂਦੇ ਆਂ ਕਿ ਸਾਡੇ ਬੱਚੇ ਕੀ ਰਹਿਣ, ਖੁਸ਼ ਰਹਿਣ, ਸਾਡੇ ਬੱਚਿਆਂ ਦੇ ਕੋਲ ਹਰ ਚੀਜ਼ ਹੋਵੇ, ਸਾਡੇ ਬੱਚਿਆਂ ਕੋਲ ਹਰ ਖੁਸ਼ੀ ਹੋਵੇ। ਸਾਡਾ ਪ੍ਰਭੂ ਤੇ ਇਸ ਤੋਂ ਵੀ ਵਧੀਕ ਕਰਦਾ, ਪ੍ਰਭੂ ਇਸ ਤੋਂ ਵੀ ਜ਼ਿਆਦਾ। ਅਸੀਂ ਜੇ ਸੋਚਦੇ ਆਂ ਨਾ ਕਿ ਸਾਡੇ ਬੱਚੇ ਦੇ ਕੋਲ ਆਹ ਕਾਰ ਹੋਣੀ ਚਾਹੀਦੀ ਆ, ਪਰ ਪ੍ਰਭੂ ਕਹਿੰਦਾ ਕਾਰ ਨਹੀਂ, ਇਹਦੇ ਕੋਲ ਜਹਾਜ਼ ਹੋਣਾ ਚਾਹੀਦਾ। ਪ੍ਰਭੂ, ਸਾਡੀ ਸੋਚ ਛੋਟੀ ਹੋ ਸਕਦੀ ਆ, ਪਰ ਪ੍ਰਭੂ ਦੀ ਸੋਚ ਛੋਟੀ ਨਹੀਂ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਇੱਥੇ ਪ੍ਰਭੂ ਕਹਿੰਦਾ, ਤੁਸੀਂ ਕਿੱਕਣ, ਕਹਿੰਦਾ, ਫੇਰ ਦੁਬਾਰਾ ਹੀ ਉਹਨਾਂ ਗੱਲਾਂ ਵਿੱਚ ਚਲੇ ਜਾਂਦੇ ਹੋ। ਉਹ ਮੈਂ ਤੁਹਾਡੇ ਲਈ ਐਡੇ ਐਡੇ ਵੱਡੇ ਕੰਮ ਕੀਤੇ, ਜਦੋਂ ਤੁਸੀਂ ਮੇਰੇ ਕੋਲ ਆਏ ਇੰਨੇ ਦੁਖੀ ਸੋ, ਬਿਮਾਰ ਸੋ। ਆ ਕਈ ਭੈਣ ਭਰਾ ਵੇਖੇ, ਚਾਰ ਚਾਰ ਜਣੇ ਚੁੱਕ ਕੇ ਲਿਆਉਂਦੇ ਨੇ, ਹੈਨਾ, ਠੀਕ ਹੁੰਦੇ ਨੇ ਤੇ ਉਹ ਫੇਰ ਕਹਿੰਦੇ ਨੇ, ਪ੍ਰਭੂ ਤੂੰ ਕੌਣ ਤੇ ਮੈਂ ਕੌਣ? ਇਸੇ ਕਰਕੇ ਤੇ ਪ੍ਰਭੂ ਕਹਿੰਦਾ, ਤੁਸੀਂ, ਕਹਿੰਦਾ, ਫੇਰ ਉਹਨਾਂ ਗੱਲਾਂ ਦੇ ਵੱਲ ਹੀ ਚਲੇ ਜਾਂਦੇ ਹੋ ਜਿਨ੍ਹਾਂ ਦਾ ਕੋਈ ਮੁੱਲ ਹੈਗਾ ਨਹੀਂ, ਜਿਨ੍ਹਾਂ ਦੇ ਵਿੱਚ ਕੋਈ ਸਮਰੱਥ ਨਹੀਂ ਆ, ਹਨਾ। ਸਮਰੱਥ ਜਿਹੜੀ ਆ ਨਾ, ਉਹ ਖੁਦਾ ਦੇ ਸ਼ਬਦਾਂ ਦੇ ਵਿੱਚ ਆ, ਇਹ ਵਚਨ ਦੇ ਵਿੱਚ ਆ। ਇਹ ਵਚਨ ਜਿਵੇਂ ਜਿਵੇਂ ਬੋਲੀ ਜਾਈਦੇ ਆ ਨਾ, ਤੇ ਤਿਵੇਂ ਤਿਵੇਂ ਭੂਤਾਂ ਨੂੰ ਅੱਗ ਲੱਗਦੀ ਆ। ਤੇ ਤੁਹਾਨੂੰ ਪਤਾ, ਸ਼ੈਤਾਨ ਨੂੰ ਅੱਗ ਹੋਰ ਕਿਸੇ ਤੋਂ ਵੀ ਨਹੀਂ ਲੱਗਦੀ। ਚਾਹੇ ਜਿੰਨੀ ਮਰਜ਼ੀ ਕੋਈ ਦੂਸਰੇ ਥਾਂ ਤੇ ਜਾ ਕੇ ਭਗਤੀ ਕਰੇ, ਜਿੱਥੇ ਮਰਜ਼ੀ ਜਾ ਕੇ ਉਹ ਬਹਿ ਜਾਵੇ, ਜਿਹੜੇ ਮਰਜ਼ੀ ਡੇਰੇ ਤੇ ਜਾ ਕੇ ਬਹਿ ਜਾਵੇ, ਜਿੱਥੇ ਮਰਜ਼ੀ ਜਗ੍ਹਾ ਤੇ ਜਾ ਕੇ ਚਿਮਟੇ ਵਜਾਵੇ, ਚਾਹੇ ਉਹ ਜਿੱਥੇ ਮਰਜ਼ੀ ਕਿਸੇ ਦੇਵੀ ਕੋਲ ਚਲ ਜਾਵੇ, ਜਿੱਥੇ ਮਰਜ਼ੀ ਚਲ ਜਾਵੇ, ਸ਼ੈਤਾਨ ਨੂੰ ਕੋਈ ਫਰਕ ਨਹੀਂ ਪੈਂਦਾ। ਸ਼ੈਤਾਨ ਕਦੇ ਨਹੀਂ ਰੋਂਦਾ, ਕਦੇ ਚੀਕਾਂ ਨਹੀਂ ਮਾਰਦਾ। ਜਦੋਂ ਹੀ ਯਿਸੂ ਮਸੀਹ ਦੇ ਕੋਲ ਜਿਹੜਾ ਵੀ ਆ ਜਾਂਦਾ ਨਾ, ਤੇ ਸ਼ੈਤਾਨ ਨੂੰ ਉਦੋਂ ਹੀ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦਾ। ਸ਼ੈਤਾਨ ਨੂੰ ਉਦੋਂ ਹੀ ਅੱਗ ਲੱਗਦੀ, ਹੋਰ ਕਿਸੇ ਕੰਮ ਤੋਂ ਨਹੀਂ ਲੱਗਦੀ, ਹਨਾ। ਵੇਖਿਆ ਨਹੀਂ ਤਾਂ ਅੱਜ ਕੱਲ ਭੈਣ ਭਰਾ ਵੀ ਦੂਜੇ ਵੀ ਵੇਖਿਆ ਕਿੱਦਾਂ ਚੀਕਾਂ ਮਾਰਨ ਡਏ ਆ। ਉਹ ਸਾਰੇ ਹੀ ਸਾਰੇ ਕਹਿੰਦੇ ਈਸਾਈ ਬਣ ਚੱਲੇ ਆ। ਬੋਲੋ, ਹਾਲੇ ਅਜੇ ਤੇ ਕੁਝ ਵੀ ਨਹੀਂ ਆ, ਅਜੇ ਤੇ ਬਣਨੇ ਆ। ਕਲਾਮ ਦੇ ਵਿੱਚ ਲਿਖਿਆ, ਬਾਈਬਲ ਦੇ ਵਿੱਚ ਵੀ ਹਰ ਜ਼ੁਬਾਨ, ਹਰ ਗੋਡਾ ਇਕਰਾਰ ਕਰੇਗਾ ਪ੍ਰਭੂ ਯਿਸੂ ਮਸੀਹ ਦੇ ਅੱਗੇ। ਇਹ ਤਾਂ ਅਜੇ ਕੁਝ ਨਹੀਂ ਹੈ ਤੇ ਭੀੜਾਂ ਕੁਝ ਵੀ ਨਹੀਂ ਆ। ਇੱਥੇ ਸਾਰੇ ਚਰਚ ਹੀ ਚਰਚ, ਪਾਸਟਰ ਹੀ ਪਾਸਟਰ ਹੋਣੇ ਨੇ। ਇਹ ਸਭ ਖਤਮ ਹੋ ਜਾਣਾ, ਕੱਲਾ ਯਿਸੂ ਮਸੀਹ ਦਾ ਰਾਜ ਆਉਣਾ ਹੈ। ਬਾਈਬਲ 'ਚ ਲਿਖਿਆ ਆ।
ਇਸ ਕਰਕੇ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਪ੍ਰਭੂ ਜੀ ਕਹਿੰਦੇ ਨੇ ਕਿ ਤੁਸੀਂ ਕੀ ਕਰੋ, ਇਹਨਾਂ ਦੇ ਵਿੱਚੋਂ ਨਿਕਲ ਆਓ।
ਤੁਸੀਂ ਦਿਨਾਂ ਤੇ ਮਹੀਨਿਆਂ ਤੇ ਸਮਿਆਂ
ਚਲੋ ਆਪਾਂ ਇਹਨੂੰ ਇੱਥੇ ਰਹਿਣ ਦਿੰਦੇ ਹਾਂ। ਤੇ ਜੇ ਆਪਾਂ 14 ਆਇਤ ਨੂੰ ਪੜ੍ਹ ਦਈਏ ਤੇ ਪਹਿਲਾ ਕੁਰਿੰਥੀਆਂ 6 ਬਾਬ ਦੀ, ਹੈਂ, ਪੜ੍ਹ ਦਈਏ, ਇੱਕ ਇੱਕ ਵਚਨ ਆਪਾਂ ਪੜ੍ਹਦੇ ਹਾਂ, ਫਿਰ ਬੰਦ ਕਰ ਦਿੰਦੇ ਹਾਂ। 6 ਦੀ 14 ਪੜ੍ਹ ਦਿਓ ਮਿਹਰਬਾਨੀ ਕਰਕੇ।
ਅਤੇ ਪਰਮੇਸ਼ਰ ਨੇ ਨਾਲੇ ਪ੍ਰਭੂ ਨੂੰ ਜਿਵਾ ਕੇ ਉਠਾਇਆ।
ਹੈਂ? ਨਹੀਂ, ਨਹੀਂ, ਇਹ ਨਹੀਂ। ਇਹ ਦੂਸਰਾ ਕੁਰਿੰਥੀਆਂ, ਮਾਫ ਕਰਨਾ, ਦੂਸਰਾ ਕੁਰਿੰਥੀਆਂ 6 ਦੀ 14, ਮਿਹਰਬਾਨੀ ਕਰਕੇ ਪੜ੍ਹੋ, ਬੜੇ ਧਿਆਨ ਨਾਲ ਸੁਣੋ।
ਤੁਸੀਂ ਬੇਪਰਤੀਤਿਆਂ ਨਾਲ
ਇੱਕ ਗੱਲ ਹੋਰ ਪ੍ਰਭੂ ਜੀ ਨੇ ਕਹੀ ਜੇ, ਤੁਸੀਂ ਬੇਪਰਤੀਤੇ, ਇਹ ਬੇਪਰਤੀਤਿਆਂ ਦੇ ਨਾਲ
ਅਣਸਹੇ ਨਾ ਜੁਟੋ।
ਅਣਸਹੇ ਨਾ ਝੁਕੋ। ਬੋਲੋ ਹਾਲੇਲੂਇਆ। ਮਤਲਬ ਕਹਿਣ ਦਾ ਭਾਵ ਆ ਪ੍ਰਭੂ ਜੀ ਦਾ ਕਿ ਜਿਹੜੇ ਬੇਪਰਤੀਤੇ, ਜਿਨ੍ਹਾਂ ਨੂੰ ਵਿਸ਼ਵਾਸ ਨਹੀਂ ਨਾ, ਅਨਵਿਸ਼ਵਾਸੀ ਵਾਲੇ, ਕਿੱਕਰਾਂ ਨੂੰ ਮੰਨਣ ਵਾਲੇ, ਬੋਹੜਾਂ ਨੂੰ ਮੰਨਣ ਵਾਲੇ, ਧਾਗੇ ਬੰਨ੍ਹਣ ਵਾਲੇ, ਥਾਂ ਥਾਂ ਤੇ ਜਾਣ ਵਾਲੇ, ਚਰਚ ਵੀ ਬਦਲਣ ਵਾਲੇ, ਪਾਸਟਰ ਵੀ ਬਦਲਣ ਵਾਲੇ, ਜਗ੍ਹਾ ਪੇ ਜਗ੍ਹਾ ਤੇ ਵੱਡੀਆਂ ਵੱਡੀਆਂ ਭੀੜਾਂ 'ਚ ਜਾਣ ਵਾਲੇ ਅਨਵਿਸ਼ਵਾਸੀਆਂ ਦੇ ਨਾਲ ਪ੍ਰਭੂ ਕਹਿੰਦੇ ਨੇ ਨਾ ਜੁਟੋ। ਕਹਿੰਦੇ ਇਹਨਾਂ ਦੇ ਨਾਲ ਨਾ ਤੁਰੋ, ਇਹਨਾਂ ਦੇ ਨਾਲ ਨਾ ਘੁੰਮੋ, ਤੁਸੀਂ ਵੀ ਇਹਨਾਂ ਵਰਗੇ ਹੋ ਜਾਓਗੇ। ਤੁਹਾਨੂੰ ਵੀ ਆਦਤ ਭੀੜਾਂ ਦੇ ਵਿੱਚ ਜਾਣ ਦੀ ਪੈ ਜੂਗੀ, ਤੁਹਾਨੂੰ ਵੀ ਮੇਲਿਆਂ 'ਚ ਜਾਣ ਦੀ ਆਦਤ ਪੈ ਜੂਗੀ, ਤੁਹਾਨੂੰ ਵੀ ਚਰਚ ਬਦਲਣ ਦੀ ਆਦਤ ਪੈ ਜੂਗੀ, ਤੁਹਾਨੂੰ ਵੀ ਪਾਸਟਰ ਬਦਲਣ ਦੀ ਆਦਤ ਪੈ ਜਾਏਗੀ। ਤੁਸੀਂ ਵੀ ਕਦੀ ਉਹਦੇ ਅੱਗੇ ਸਿਰ ਦਓਗੇ, ਕਦੀ ਕਦੀ ਉਹਦੇ ਅੱਗੇ, ਕਦੀ ਮੋਟੇ ਪਾਸਟਰ ਦੇ ਅੱਗੇ, ਕਦੀ ਲੰਬੇ ਪਾਸਟਰ ਦੇ ਅੱਗੇ, ਕਦੀ ਛੋਟੇ ਪਾਸਟਰ ਦੇ ਅੱਗੇ, ਕਦੀ ਹਨਾ, ਕਦੀ ਕਿਸੇ ਸੁਆਮੀ ਦੇ ਅੱਗੇ ਗੋਡੇ ਟਿਕਾਓਗੇ, ਕਦੀ ਕਿਸੇ ਦੇ, ਕਦੀ ਕਿਸੇ ਫਾਦਰ ਦੇ ਅੱਗੇ, ਹਨਾ। ਪ੍ਰਭੂ, ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਪ੍ਰਭੂ ਜੀ ਕਹਿੰਦੇ ਤੁਸੀਂ ਇਹਨਾਂ ਦੇ ਵਿੱਚੋਂ ਕੀ ਕਰੋ? ਨਿਕਲੋ, ਤੁਸੀਂ ਨਾ ਇਹਨਾਂ ਦੇ ਨਾਲ ਜਾਓ, ਇਹਨਾਂ ਨੂੰ ਵੇਖਣ ਦਿਓ ਮੇਲੇ, ਇਹਨਾਂ ਨੂੰ ਜਾਣ ਦਿਓ ਭੀੜਾਂ 'ਚ, ਪਰ ਤੁਸੀਂ ਆਪਣੀ ਫੈਲੋਸ਼ਿਪ ਦੇ ਵਿੱਚ ਬਣੇ ਰਹੋ। ਇਹ ਬੇਪਰਤੀਤੇ ਲੋਕ ਨੇ। ਇਹਨਾਂ ਬੇਪਰਤੀਤਿਆਂ ਦੇ ਬਾਰੇ ਪ੍ਰਭੂ ਕੀ ਕਹਿੰਦੇ ਨੇ?
ਕਿਉਂ ਜੋ ਧਰਮ ਅਤੇ ਕੁਧਰਮ ਵਿੱਚ ਕੀ ਸਾਂਝ ਹੈ?
ਕਿਉਂਕਿ ਧਰਮ ਤੇ ਕੁਧਰਮ ਦੇ ਵਿੱਚ ਕੀ ਸਾਂਝ ਆ?
ਜਾਂ ਚਾਨਣ ਦਾ ਹਨੇਰੇ ਨਾਲ ਕੀ
ਚਾਨਣ ਦਾ ਤੇ ਹਨੇਰੇ ਦਾ ਕੀ ਮੇਲ ਆ? ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਹਨੇਰੇ 'ਚ ਜਿਹੜਾ ਬੰਦਾ ਹੈ, ਉਹੀ ਠੋਕਰਾਂ ਖਾਂਦਾ ਰਹਿੰਦਾ। ਜਿਹੜਾ ਹਨੇਰੇ 'ਚ ਆ ਨਾ, ਉਹੀ ਕਦੀ ਉਧਰ ਨੂੰ ਮਾਰਦਾ ਹੱਥ, ਕਦੀ ਉਧਰ ਨੂੰ ਪੈਰ ਮਾਰਦਾ, ਹੈਂ, ਵੀ ਮੈਨੂੰ ਕਿਨਾਰਾ ਮਿਲ ਜਾਵੇ। ਉਹ ਤੁਹਾਨੂੰ ਤੇ ਕਿਨਾਰਾ ਪ੍ਰਭੂ ਜੀ ਨੇ ਦੇ ਦਿੱਤਾ ਆ। ਪ੍ਰਭੂ ਜੀ ਨੇ ਤੁਹਾਨੂੰ ਤੇ ਅੱਛੀ ਸੰਗਤੀ ਦੇ ਦਿੱਤੀ ਆ। ਤੁਹਾਨੂੰ ਤੇ ਪ੍ਰਭੂ ਨੇ ਹਨੇਰੇ ਦੇ ਵਿੱਚੋਂ ਕੱਢ ਲਿਆਂਦਾ ਹੈ, ਹਨਾ? ਤਾਂਹੀਓ ਤੇ ਪ੍ਰਭੂ ਕਹਿੰਦਾ, ਤੁਸੀਂ ਕਿੱਦਾਂ, ਕਹਿੰਦਾ ਫੇਰ ਤੁਸੀਂ ਹੁਣ ਆ ਵੇਖੋ, ਆ ਵੀ ਤੇ ਹਨੇਰੇ ਵਾਲੇ ਆ ਕਿ ਜਿਹੜੇ ਫੇਰ ਆਪਣੇ ਪਾਸਟਰ ਨੂੰ ਛੱਡ ਕੇ ਹੋਰ ਹੀ ਮਤਲਬ, ਹਨਾ? ਬੋਲੋ ਹਾਲੇਲੂਇਆ, ਹਨਾ? ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਇੱਕ ਇੱਕ ਵਚਨ ਜਿਹੜਾ ਨਾ ਸਮਝਣ ਤੇ ਸਿੱਖਣ ਵਾਲਾ। ਪਰਮੇਸ਼ਵਰ, ਆਖਰੀ ਲਾਈਨ ਪੜ੍ਹਦੇ ਫਿਰ ਬੰਦ ਕਰਾਂਗੇ।
ਅਤੇ ਮਸੀਹ ਦਾ ਬਲਿਆਲ ਦੇ ਨਾਲ ਕੀ ਮਿਲਾਪ ਹੈ?
ਹੁਣ ਪਰਮੇਸ਼ਰ ਜੀ ਦਾ, ਪ੍ਰਭੂ ਜੀ ਦਾ ਇਹਨਾਂ
ਮਸੀਹ ਦੇ
ਬਲਮਾਵਾਂ ਦੇ ਨਾਲ ਕੀ, ਬਲਿਆਨ ਜਿਹੜੇ ਨੇ ਇਹਨਾਂ ਦੇ ਨਾਲ ਕੀ ਮੇਲ ਹੈ? ਹਨਾ, ਹਨੇਰੇ ਤੇ ਚਾਨਣ ਦੇ ਨਾਲ ਕਦੇ ਵੀ ਮੇਲ ਨਹੀਂ ਹੋ ਸਕਦਾ। ਬੋਲੋ ਹਾਲੇਲੂਇਆ। ਟਾਈਮ ਬਹੁਤ ਜ਼ਿਆਦਾ ਹੋ ਗਿਆ, ਇਸ ਕਰਕੇ ਆਪਾਂ ਅੱਗੇ ਨਹੀਂ ਪੜ੍ਹਾਂਗੇ, ਅੱਗੇ ਨਹੀਂ ਕੁਝ ਬੋਲਾਂਗੇ। ਖੁਦਾ ਤੁਹਾਨੂੰ ਇਹਨਾਂ ਵਚਨਾਂ ਦੁਆਰਾ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਵੇ। ਪ੍ਰਭੂ ਜੀ ਦਾ ਆਓ ਧੰਨਵਾਦ ਕਰਾਂਗੇ ਇੱਕ ਵਾਰੀ। ਹਾਲੇਲੂਇਆ।